ਤਾਂ ਆਓ ਫਿਰ ਸਿੱਖੀਏ ਅੱਜ 9 ਦਾ ਪਹਾੜਾ। ਹਾਂ, ਦੇਖੋ, ਤੁਸੀਂ ਕਹਿ ਦਿੰਦੇ ਹੋ ਨਾ ਵੀ ਇਹ ਤਾਂ ਬੜਾ ਹੀ ਆਸਾਨ ਹੈ, 0, 1, 2, 3, 4, 5, 6, 7, 8, 9, ਫਿਰ 1, 2, 3, 4, 5, 6, 7, 8, 9। ਇਹ ਕੀ ਬਣ ਗਿਆ? ਤੁਸੀਂ ਇਹ ਦੇਖੋ, ਇਹ ਕੀ ਬਣ ਗਿਆ? 1, 12, 23, 34। ਇਹਦਾ ਕੋਈ ਪਹਾੜਾ ਨਹੀਂ ਹੈਗਾ। ਪਰ ਹਾਂ, ਜੇ ਅਸੀਂ ਐਂ ਲਿਖ ਲਈਏ 9, 8, 7, 6, 5, 4, 3, 2, 1, ਫਿਰ ਇੱਥੇ ਲਿਖ ਲਈਏ 0, 1, 2, 3, 4, 5, 6, 7, 8, 9, ਆਹ 9 ਦਾ ਪਹਾੜਾ ਬਣ ਗਿਆ। ਪਰ ਤੁਹਾਨੂੰ ਇਹ ਤਰੀਕਾ ਤਾਂ ਆਉਂਦਾ, ਤੁਹਾਨੂੰ ਨਵੇਂ ਤਰੀਕੇ ਨਾਲ ਸਿਖਾਣਾ ਅੱਜ। ਤਾਂ ਨਵੇਂ ਤਰੀਕੇ ਨਾਲ ਸਿੱਖਣ ਲਈ ਜੁੜੇ ਰਹੋ ਤੇ ਦੇਖੋ ਨਵੇਂ ਤਰੀਕੇ ਨਾਲ ਕਿਸ ਤਰ੍ਹਾਂ ਦੇ ਨਾਲ ਇਹ ਪਹਾੜਾ ਬਣੇਗਾ। ਤਾਂ ਤੁਸੀਂ ਨੇ ਕੀ ਕਰਨਾ ਹੈ? ਇੱਥੇ 9 ਲਿਖ ਲੈਣਾ ਹੈ। 1, 2, 3, 4, 5, 6, 7, 8, 9 ਤੇ 10। ਇਹ 10 ਆਪਾਂ ਨੇ ਲਿਖ ਲਏ ਡੰਡੇ, 10 ਸਟ੍ਰਿਪਸ ਕਹਿ ਲਓ ਇਹਨਾਂ ਨੂੰ। ਤਾਂ ਕਿਸੇ ਵੀ ਇੱਕ ਸਟ੍ਰਿਪ ਨੂੰ ਆਪਾਂ ਰਾਉਂਡ ਆਫ ਕਰ ਲਓ। ਸਪੋਜ਼ ਅਸੀਂ 7 ਨੂੰ ਰਾਉਂਡ ਆਫ ਕੀਤਾ, ਤਾਂ 7 ਦੇ ਇੱਧਰ ਗਿਣ ਲਓ ਕਿੰਨੇ ਆ? 6, 6 ਲਿਖ ਲਓ। ਇੱਧਰ ਗਿਣ ਲਓ ਕਿੰਨੇ ਆ? 3। ਤਾਂ ਜਵਾਬ ਆ ਗਿਆ 9 7 63। ਲੈ ਹੋਰ ਦੇਖ ਲਓ, 3, ਇੱਧਰ ਕਿੰਨੇ ਰਹਿ ਗਏ? 2। 3 ਦੇ ਇੱਧਰ 1, 2, 3, 4, 5, 6, 7, 27, 9 ਤੀਆ 27। ਦੇਖੋ ਤੁਸੀਂ ਵੀ ਕਰਕੇ ਤੇ ਲਓ ਆਨੰਦ।